ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤੋਕੜ ਗੱਭਣ ਚੈੱਕ ਬਸ ਬਹੁਤ ਵੀ ਡਿਮਾਂਡ ਕਰਦੇ ਕਿ ਸਾਨੂੰ ਘਰੇਲੂ ਝੋਟੀ ਦਿਖਾਓ, ਜਿਹਦੀ ਮੰਨ ਕੇ ਚਲੋ ਤਸੱਲੀ ਹੋਵੇ, ਜਿਹਦੀ ਮਾਂ ਦਾ ਰਿਕਾਰਡ ਪਤਾ ਹੋਵੇ। ਲਓ ਅੱਜ ਮਾਂ ਦੇ ਰਿਕਾਰਡ ਵਾਲੀ ਆਪਾਂ ਵੀਰ ਤੋਂ ਝੋਟੀ ਦਿਖਾਉਂਦੇ ਆ ਤੁਹਾਨੂੰ, ਰੇਟ ਵੀ ਵੀਡੀਓ ਦੇ ਵਿੱਚ ਪੁੱਛਾਂਗੇ, ਦੋ ਨਾਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਨਦੀਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਤੇ ਜਿਹੜੀ ਵੀਰੇ ਆਪਾਂ ਪਹਿਲੇ ਨੰਬਰ ਤੇ ਬੂਰੀ ਝੋਟੀ ਦੇਖੇ ਨੇ, ਗੱਭਣ ਚੈੱਕ ਪਾਸ ਆ ਹਨਾ?
ਹਾਂਜੀ, ਇਹ ਮੰਨ ਲਓ ਚਾਰ ਮਹੀਨੇ ਦੀ ਗੱਭਣ ਹੈ।
ਚੈੱਕ ਕਰਵਾ ਲਈ ਹਨਾ?
ਹਾਂ, ਚੈੱਕ ਕਰਵਾ ਲਈ ਆਪਾਂ, ਅਗਲਾ ਅਗਲਾ ਆਪਦੀ ਕਰਾ ਕੇ ਲੈ ਕੇ ਆਇਆ।
ਕੀ ਰਿਕਾਰਡ ਹੈ? ਰਿਕਾਰਡ ਇਹਦੀ ਮਾਂ ਦਾ?
ਇਹਦੀ ਰਿਕਾਰਡ ਮਾਂ ਦਾ ਜੀ, ਉਹ ਮਾਂ ਖੜੀ ਆ, ਅਠਾਰਾਂ ਕਿਲੋ ਦੁੱਧ ਦੀ ਮਾਂ ਦਿੰਦੀ ਆ।
ਠੀਕ ਹੈ, ਠੀਕ ਹੈ। ਆਪਣਾ ਡੈਰੀ ਦਾ ਕੰਮ ਆ ਨਾਲ ਹਨਾ?
ਆ ਡੈਰੀ ਦਾ ਕੰਮ ਆ ਜੀ ਆਪਦਾ।
ਸੋ ਮੱਝਾਂ ਦੇਖੋ, ਕਾਫੀ ਮੱਝਾਂ ਗੀਆਂ, ਤੇ ਕਹਿੰਦਾ ਵੀ ਜਦੋਂ ਆਪਣੇ ਕੋਲ ਥੋੜਾ ਮੰਨ ਕੇ ਚਲੋ ਭੀੜ ਭੜੱਕਾ ਜਿਹਾ ਹੋ ਜਾਂਦਾ ਹਨਾ।
ਹਾਂ, ਉਹ ਫਿਰ ਡੈਰੀ ਦਾ ਕੰਮ ਆ ਜਦੋਂ।
ਠੀਕ ਹੈ,
ਇਹ ਗੋਲਡਨ ਦੇ ਹੀ ਆਪ ਆ, ਸੱਤਰ ਪੰਜ ਸਤੱਤਰ ਤੋਂ ਇਹਦੇ ਟੀਕਾ ਭਰਿਆ ਹੋਇਆ।
ਠੀਕ ਹੈ, ਠੀਕ ਹੈ। ਮੋਹਰਾ ਦਾ ਟੀਕਾ ਭਰਾਤਾ ਹੈ।
ਮੋਹਰਾ ਦਾ ਜਬਰ ਨਹੀਂ, ਬੂਰੀ ਦਾ।
ਠੀਕ ਹੈ।
ਹਾਂ ਹਾਂ, ਇਹਦਾ ਰੇਟ ਇੱਕ ਪੰਜ ਆ, ਮਾਨ ਤਾਨ ਹੋ ਜੂ।
ਅੱਛਾ, ਉਹ ਤੋਂ ਗੱਭਣ ਆ ਗਈ। ਤੇ ਰੇਟ ਇਹਦਾ ਕੀ ਕਰਿਆ? ਮਾਨਤਾਨ ਠੀਕ ਹੈ,
ਮਾਂ ਦਿਖਾ ਦਿਓ ਇਹਦੀ, ਦੁੱਧ ਅਠਾਰਾਂ ਕਿਲੋ ਪੂਰਾ ਮਾਂ ਦਾ ਦਿੱਤਾ ਹੋਇਆ ਹੈਗਾ।
ਠੀਕ ਹੈ। ਧੋਰੀ ਬਾਹਰ ਨੂੰ। ਸੋ ਵੀਰੋ ਇੱਕ ਲੱਖ ਪੰਜ ਹਜ਼ਾਰ ਕੀਮਤ ਹੈ, ਕੱਲਾ ਤੁਹਾਨੂੰ ਹੱਥ ਪਾ ਕੇ ਚੈੱਕ ਕਰਾ ਕੇ ਬੱਚਾ ਅੰਦਰ ਮਿਲੂਗਾ। ਚਾਰ ਮਹੀਨਿਆਂ ਦੀ ਗੱਭਣਾ ਹਨਾ?
ਹਾਂ
ਚਾਰ ਮਹੀਨਿਆਂ ਦੀ, ਦੰਦੋਂ ਦੋਂਦੀ ਹੋ ਗਈ ਹੋਣੀ ਆ।
ਹਾਂ, ਦੋਂਦੀ ਉਹ ਮੂੰਹ ਪੱਟਿਆ ਨਹੀਂ।
ਠੀਕ ਹੈ। ਸੋ ਵੱਡੀ ਵੱਡੀ ਦੇਖੋ, ਬਹੁਤ ਵੀਰ ਡਿਮਾਂਡ ਕਰਦੇ ਕਿ ਸਾਨੂੰ ਵਪਾਰੀ ਤੋਂ ਨਹੀਂ ਮਾਲ ਲੈਣਾ, ਘਰੇਲੂ ਝੋਟੀ ਚਾਹੀਦਾ। ਲੋ ਅੱਜ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਤੀ, ਮੁੱਲ ਇੱਕ ਲੱਖ ਪੰਜ ਹਜ਼ਾਰ ਰੁਪਿਆ। ਸਿੰਗ ਮੂੰਹ ਮੱਥਾ ਦੇਖੋ ਸੋਹਣਾ ਜਮਾ। ਸੋ ਰਿਕਾਰਡ ਵਗੈਰਾ ਸਾਰਾ ਨਾਲ ਆ, ਤੇ ਥਣ ਦੇਖੋ ਚਾਰੇ ਜਮਾ ਹਨਾ। ਥਣ ਵੀਰੇ ਚਾਰ ਹੀ ਆ, ਮਾੜੇ ਦਿਖੇ ਨਹੀਂ।
ਹਾਂ ਹਾਂ, ਚਾਰੇ ਚਾਰੇ ਆਪਣੀ ਗਾਰੰਟੀ ਆ, ਭਲਾ ਕੋਈ ਆ ਜੇ ਚੱਲ ਕੇ।
ਠੀਕ ਹੈ, ਠੀਕ ਹੈ, ਗਾਰੰਟੀ ਆ। ਚਾਰ ਥਾਣਾ, ਪਿੱਠ ਪੁੜੇ ਦੀ ਬਣਤਰ ਪਲੀ ਪੁਲੀ ਬਹੁਤ ਵੱਡੀ ਹੈਗੀ, ਤੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਕਨਫਰਮ ਆ ਗਈ।
ਹਾਂ, ਆਪਣੀ ਕਿਹੜਾ ਲੈਤੀ ਵੀ ਵੀਰੇ, ਘਰ ਦੀ ਆ।
ਠੀਕ ਹੈ, ਠੀਕ ਹੈ।
ਹਾਂ
ਤੇ ਕਹਿਣ ਦਾ ਭਾਵ ਵੀ ਆਪਾਂ ਨੂੰ ਮੰਨ ਕੇ ਚਲੋ ਵੀ ਲੱਖ ਦੇ ਲਵੇ ਲਾਉਣੇ ਦੇ ਦਾਂਗੇ ਆਪਾਂ, ਬਾਹਲਾ ਮੰਨ ਕੇ ਚਲੋ ਪਕਾਈ ਵਾਲਾ ਕੰਮ ਨਾ ਹੋਵੇ।
ਹਾਂ, ਦੇ ਦਾਂਗੇ। ਹਾਂ, ਇਹਦਾ ਅਗਲਾ ਚੱਲ ਕੇ ਵੀ ਆਊ, ਮਾਨਤਾਨ ਵੀ ਰੱਖਾਂਗੇ, ਇਹੋ ਜਿਹੀ ਗੱਲ ਨਹੀਂ।
ਠੀਕ ਹੈ।
ਹਾਂ, ਇਹ ਜੀ ਤੀਜੇ ਸੂਏ ਲਈ ਗੱਭਣ, ਸਾਢੇ ਤਿੰਨ ਮਹੀਨੇ ਦੀ, ਚਾਰ ਮਹੀਨੇ ਦੀ ਇਹ ਗੱਭਣ, ਚਾਰ ਪੰਜ ਕਿਲੋ ਦੁੱਧ ਆ ਇਹਦੇ ਥੱਲੇ।
ਅੱਗੇ ਦੂਜੇ ਨੰਬਰ ਜਿਹੜੀ ਮੱਝ ਦੇਖੀ ਜਾਂਦੇ ਆ, ਦੋਨਾਂ ਟਾਈਮ ਮਿਲਦੀ ਆ।
ਹਾਂ, ਇਹਦੇ ਮਗਰ ਕੱਟੀ ਆ, ਉਧਰ ਦਿਖਾ ਦਿੰਦੇ ਆਪਾਂ।
ਠੀਕ ਹੈ।
ਹਾਂ, ਇਹਦਾ ਰੇਟ ਨੱਬੇ ਹਜ਼ਾਰ ਰੁਪਈਆ।
ਰੇਟ ਇਹਦਾ? ਠੀਕ ਹੈ। ਦੁੱਧ ਪੰਜ ਕਿਲੋ ਆ,
ਹਾਂ, ਇਹਦਾ ਦੁੱਧ ਪੰਦਰਾਂ ਕਿਲੋ ਦਿੱਤਾ ਹੋਇਆ, ਇਹ ਵੀ ਆਪਣੀ ਘਰ ਦੀ ਆ।
ਸਾਢੇ ਤਿੰਨ ਮਹੀਨੇ ਗੱਭਣ ਚੈੱਕ ਆ ਜਮਾ।
ਹਾਂ, ਉੱਪਰ ਹੀ ਹੋਊਗੀ, ਸਾਢੇ ਤਿੰਨ ਤੋਂ ਥੱਲੇ ਨਹੀਂ ਹੁੰਦੀ।
ਠੀਕ ਹੈ, ਠੀਕ ਹੈ। ਸੀਮਨ ਚੰਗਾ ਲੱਗਿਆ ਵਾ।
ਹਾਂ, ਸੀਮਨ ਇਹਦੇ ਚੰਗਾ ਲੱਗਿਆ।
ਠੀਕ ਹੈ। ਸੋ ਕੱਦ ਕੁੱਦ ਦੇਖੋ ਚੰਗਾ। ਰੇਟ ਪਚਾਨਵੇਂ ਹਜ਼ਾਰ, ਨੱਬੇ ਹਜ਼ਾਰ, ਸੌਰੀ, ਰੇਟ ਨੱਬੇ ਹਜ਼ਾਰ ਰੁਪਿਆ ਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ।
ਨੱਬੇ। ਹੁਣ ਇਹ ਝੋਟੀ ਮੰਨ ਲਓ ਤੁਸੀਂ ਵੀ ਨਿੱਤ ਕੰਮ ਕਰਦੇ, ਜਦੋਂ ਸੂਣ ਤੇ ਹੋਈ ਆਪਾਂ ਚਾਲੀ ਪੰਤਾਲੀ, ਇੱਕ ਲੱਖ ਚਾਲੀ ਪੰਤਾਲੀ ਦੀ ਜਿਹਨੂੰ ਮਰਜ਼ੀ ਵੇਚ ਦਈਏ।
ਜਾਇਜ਼ ਗੱਲ ਵਿਕੂਗੀ ਹਨਾ ਜਮਾ।
ਹਾਂ, ਝੋਟੀ ਆਂਗਾ ਕਿਹੜਾ ਕੋਈ ਮੈਂ ਗੋਲਾਗਾ।
ਠੀਕ ਹੈ। ਸੋ ਵੀਰ ਮੰਨ ਕੇ ਚਲੋ ਤੋਕੜਾ ਪਸ਼ੂ ਕੱਢ ਦਿੰਦਾ, ਪਤਾ ਵੀ ਡੇਅਰੀ ਦੇ ਵਿੱਚ ਆਪਾਂ ਫਿਰ ਤਾਜ਼ਾ ਪਸ਼ੂ ਰੱਖਿਆ ਜਾਂਦਾ ਹਨਾ।
ਆਹ ਫਿਰ ਦੁੱਧ ਦੀ ਲੋੜ ਜ਼ਿਆਦਾ ਹੁੰਦੀ ਆ, ਦੁੱਧ ਬੰਨ।
ਠੀਕ ਹੈ, ਠੀਕ ਹੈ। ਸੋ ਆ ਵੀਰੇ ਹੈਗੇ ਕੱਟੀ ਉਹਦੇ ਨਾਲ ਹਨਾ।
ਹਾਂ, ਉਹਦੀ ਕੱਟੀ ਦੋਵੇਂ ਟਾਈਮ ਬੱਚੇ ਦੀ ਮਿਲਦੀ ਆ।
ਠੀਕ ਹੈ, ਠੀਕ ਹੈ। ਨੱਬੇ ਹਜ਼ਾਰ ਚ ਮਾਨਤਾਨ ਕਰਦਾ ਹੈ।
ਹਾਂ, ਮਾਨਤਾ।
ਸੋ ਨੱਬੇ ਹਜ਼ਾਰ ਦੇ ਵਿੱਚੋਂ ਨਰਮ ਹੋ ਜਾਊਗੀ ਪੰਜ।
ਕੱਟੀ ਬਹੁਤ ਚੰਗੀ ਆ, ਥੱਲੇ ਥਣ ਥੁਣ ਦਿਖਾ ਦਿਓ।
ਠੀਕ ਹੈ,
ਵੀਹ ਹਜ਼ਾਰ ਰੁਪਏ ਇਸ ਵਕਤ ਕੱਟੀ ਆ।
ਠੀਕ ਹੈ, ਮਿਲਦੀ ਕੱਟੀ ਤੇ ਹੈ।
ਹਾਂ, ਦੋਵੇਂ ਟਾਈਮ ਕੱਟੀ ਤੇ।
ਠੀਕ ਹੈ, ਠੀਕ ਹੈ। ਸੋ ਬਾਕੀ ਦੇਖੋ ਵੀ ਤਾਂ ਡੇਅਰੀ ਦਾ ਕੰਮ ਆ ਨਾ ਕਾਫੀ ਆ। ਤੇ ਨੰਬਰ ਐਡਰੈਸ ਬੋਲ ਦੀ ਵੀਰ ਦੁਬਾਰੇ ਆਪਣਾ।
ਨੰਬਰ ਆਪਣਾ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਨੰਬਰ ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏਗੀ।